ਆਹ ਡੱਬੇ ਦੇ ਵਿੱਚ ਹੈਗੀ ਆ ਬਾਈ ਪੰਜੀਰੀ, ਇਹ ਆਪਾਂ ਭੇਜਣੀ ਹੈ ਕੈਨੇਡਾ। ਤੁਹਾਨੂੰ ਇੱਕ ਤਰੀਕਾ ਲੱਗਦਾ ਬਹੁਤ ਵਧੀਆ, ਤੁਸੀਂ ਕੈਨੇਡਾ ਵੀ ਇਹਨੂੰ ਭੇਜ ਦੋਗੇ। ਸਭ ਤੋਂ ਘੱਟ ਰੇਟ, ਮੰਨ ਲਾ ਕਿ ਸਾਰੇ ਇੰਡੀਆ 'ਚ ਹੀ ਲਾ ਲਈ, ਸਭ ਤੋਂ ਘੱਟ ਰੇਟ ਹੋਊਗਾ ਤੇ ਸਭ ਤੋਂ ਜਲਦੀ ਜਾਊਗਾ। ਤੁਹਾਨੂੰ ਅਜਿਹਾ ਇੱਕ ਤਰੀਕਾ ਦੱਸਾਂਗੇ। ਆਪਾਂ ਨੇ ਗੂਗਲ ਤੇ ਇੱਕ ਨਾਮ ਸਰਚ ਕੀਤਾ, ਅੱਜ ਉਹ ਬੰਦਿਆਂ ਕੋਲੇ ਆਏ ਆ, ਕਹਿੰਦੇ ਵੀ ਸਭ ਤੋਂ ਘੱਟ ਰੇਟ ਨੇ ਬੰਦਿਆਂ ਦੇ। ਕੋਈ ਬੰਦੇ ਲੱਗਦੇ ਤਾਂ ਆਹੀ ਨੇ, ਖੰਨੇ ਸ਼ਹਿਰ ਦੇ ਵਿੱਚ ਆਏ ਆ। ਬਾਕੀ ਗੱਲਬਾਤ ਬਾਈਆਂ ਨਾਲ ਕਰਦੇ ਆ ਵੀ ਅਸਲ ਦੇ ਵਿੱਚ ਰੇਟ ਸਸਤੇ ਹੈਗੇ ਵੀ ਹੈ ਜਾਂ ਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਨਾਮ ਸੁਣ ਕੇ ਆਇਆ ਤੁਹਾਡਾ ਡੈਸਟਨੀ ਇੰਟਰਨੈਸ਼ਨਲ ਕੋਰੀਅਰ ਵਾਲਿਆਂ ਦਾ ਖੰਨੇ ਸ਼ਹਿਰ ਦੇ ਵਿੱਚ।
ਇੰਟਰਨੈਸ਼ਨਲ ਕੋਰੀਅਰ, ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ।
ਆਪਣੇ ਕੋਲ ਹੈਗੀ ਆ ਬਾਈ ਦਸ ਕਿਲੋ ਪੰਜੀਰੀ, ਇਹ ਕੈਨੇਡਾ ਭੇਜਣੀ ਆ।
ਅੱਛਾ ਜੀ।
ਮੈਂ ਕਹਿੰਦਾ ਵੀ ਰੇ- ਸੁਣਿਆ ਰੇਟ ਸਸਤਾ ਇੱਥੇ ਕਹਿੰਦੇ ਵੀ ਹੁਣ ਆਪਾਂ ਦਸ ਕਿਲੋ ਪੰਜੀਰੀ ਭੇਜੀ ਕੈਨੇਡਾ ਦੇ ਵਿੱਚ ਤਾਂ ਕੀ ਰੇਟ ਜਾਊਗੀ?
ਹਾਂਜੀ ਹਾਂ। ਫੈਡੈਕਸ ਕੰਪਨੀ ਜਾਊ ਜੀ, ਅੱਠ ਸੌ ਤੀਹ ਰੁਪਏ ਕਿਲੋ।
ਹਾਂਜੀ, ਤੇ ਜਲਦੀ ਤੋਂ ਜਲਦੀ ਭੇਜਾ ਦੋਗੇ ਬਾਈ?
ਹਾਂਜੀ ਹਾਂਜੀ ਹਾਂ।
ਇਹ ਆਸਟ੍ਰੇਲੀਆ ਭੇਜਣੀ ਹੁੰਦੀ ਹੈ ਕਿਸੇ ਨੇ, ਯੂ ਐਸ ਏ ਕਿਸੇ ਨੇ, ਕਿ-
ਆਸਟ੍ਰੇਲੀਆ ਭੇਜਦਾ, ਆਪਣਾ ਖਾਣ ਪੀਣ ਵਾਲਾ ਕੋਈ ਨਹੀਂ ਭੇਜਦਾ ਹੈਗਾ, ਆਪਾਂ ਭੇਜਾਂਗੇ, ਗਾਰੰਟੀ ਨਾਲ ਭੇਜਾਂਗੇ, ਸਭ ਤੋਂ ਘੱਟ ਰੇਟ 'ਚ।
ਜਿਹੜਾ ਸਮਾਨ
ਆਸਟ੍ਰੇਲੀਆ ਆਪਣੇ ਕੋਲ ਸਾਢੇ ਚਾਰ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ, ਆਪਾਂ ਭੇਜਾਂਗੇ।
ਜਿਹੜਾ ਸਮਾਨ ਕੋਈ ਭੇਜਦਾ ਨਹੀਂ, ਉਹ ਤੁਸੀਂ ਭੇਜ ਦੋਗੇ? ਕੁੱਲ ਮਿਲਾ ਕੇ ਇਹ ਬੰਦੇ ਵੀ ਉਹ ਕੰਟਰੀ ਸਮਾਨ ਭੇਜ ਦਿੰਦੇ ਵੀ ਜਿੱਥੇ ਇੰਡੀਆ ਦੇ ਵਿੱਚ ਕੋਈ ਹੱਥ ਪਾਉਂਦਾ ਨਹੀਂ, ਉਹ ਸਮਾਨ ਵੀ ਇਹ ਭੇਜ ਦਿੰਦੇ ਆ।
ਹਾਂਜੀ ਹਾਂ, ਬਿਲਕੁਲ।
ਖੰਨੇ ਸ਼ਹਿਰ ਦੇ ਵਿੱਚ ਬਾਈ ਆਪਣਾ ਐਡਰੈਸ ਕਿੱਥੇ ਆ?
ਆ ਡੈਸਟਨੀ ਇੰਟਰਨੈਸ਼ਨਲ ਕਲਗੀਧਰ ਗੁਰਦੁਆਰੇ ਕੋਲ ਹੀ, ਪੀ ਐਨ ਬੀ ਬੈਂਕ ਨਾਲ ਹੀ ਗਲੀ 'ਚ, ਮੇਨ ਰੋਡ 'ਤੇ।
ਹਾਂਜੀ, ਮੇਨ ਰੋਡ ਦੇ ਉੱਪਰ ਜਿੱਥੇ ਬ੍ਰਿਜਾਂ ਕੋਲੇ ਹੈ ਨਾ ਬਾਈ, ਬ੍ਰਿਜਾਂ ਦੇ ਕੋਲੇ ਗਲੀ ਜਾਂਦੀ ਹੈ, ਬਸ ਤੁਹਾਨੂੰ ਸਾਹਮਣੇ ਚਮਕ ਜੂਗਾ।
ਹਾਂਜੀ ਹਾਂ।